ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਹਰ ਸਾਲ ਸਿੱਧਸਰ ਅਲੋਹਰਾ ਸਾਹਿਬ ਵਿਖੇ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾਂਦੀ ਆ। ਇਸ ਵਾਰ ਬਾਈਵੀਂ ਬਰਸੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਮਾਗਮ ਆ ਹਰ ਸਾਲ ਕੀਤਾ ਜਾਂਦਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਸ ਗੁਰੂ ਘਰ ਦੀਆਂ ਜਿੱਥੇ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਰਿਹਾ ਕਰਦੇ ਸਨ, ਪਰ ਉਹਨਾਂ ਤੋਂ ਬਾਅਦ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨੇ ਜੋ ਕਿ ਇੱਥੇ ਦਾ ਪ੍ਰਬੰਧ ਨੇ ਉਹ ਸਾਰਾ ਦੇਖਦੇ ਨੇ। ਬਿਲਕੁਲ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਸੰਗਤਾਂ ਨੂੰ ਸਾਰੀ ਜਾਣਕਾਰੀ ਵੀ ਦੇਵਾਂਗੇ ਕਿਹੜੇ ਕਿਹੜੇ ਦਿਨ ਦੇ ਜਿਹੜੇ ਸਮਾਗਮ ਨੇ ਉਹ ਇੱਥੇ ਸ਼ੁਰੂ ਹੁੰਦੇ ਨੇ। ਜੂਨ ਦੇ ਮਹੀਨੇ ਦੇ ਵਿੱਚ ਸਮਾਗਮ ਨੇ ਜਿਹੜੇ ਸ਼ੁਰੂ ਹੁੰਦੇ ਨੇ, ਪੱਚੀ, ਛੱਬੀ, ਸਤਾਈ, ਤਿੰਨ ਦਿਨ ਜਿਹੜੇ ਧਾਰਮਿਕ ਸਮਾਗਮ ਨੇ ਉਹ ਇਸ ਸਥਾਨ ਤੇ ਚੱਲਦੇ ਨੇ, ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੰਗਤ ਦੇ ਰਹਿਣ ਦੇ ਲਈ ਪ੍ਰਬੰਧ ਨੇ ਜਿਹੜੇ ਉਹ ਸਾਰੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਔਰ ਕਮੇਟੀ ਵੱਲੋਂ ਕੀਤੇ ਜਾਂਦੇ ਨੇ। ਸੰਗਤਾਂ ਦੇ ਰਹਿਣ ਦੇ ਲਈ ਹੋਰ ਲੰਗ ਗੁਰੂ ਦੇ ਲੰਗਰ ਨੇ ਜਿਹੜੇ ਉਹ ਟੁੱਟ ਵਰਤਾਏ ਜਾਂਦੇ ਨੇ। ਜਥੇਦਾਰ ਸਾਹਿਬ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜਿਹੜੀ ਸਾਲਾਨਾ ਬਰਸੀ ਆ, ਬਾਈਵੀਂ ਬਰਸੀ ਆ, ਇਸ ਵਾਰ ਕਿਸ ਤਰ੍ਹਾਂ ਤਿਆਰੀਆਂ ਜਿਹੜੀਆਂ ਸੰਗਤ, ਬਹੁਤ ਜ਼ਿਆਦਾ ਸੰਗਤ ਆ ਜਿਹੜੀ ਇਸ ਸਥਾਨ ਤੇ ਪਹੁੰਚਦੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਇਹ ਜਿਹੜੀ ਮਹਾਂਪੁਰਸ਼ਾਂ ਦੀ ਯਾਦ, ਗੁਰੂਆਂ ਦੇ ਗੁਰਪੁਰਬ, ਸਾਲਾਨਾ ਜੋੜ ਮੇਲੇ ਜਿਹੜੇ ਮਨਾਏ ਜਾਂਦੇ ਆ, ਇਹ ਗੁਰੂਆਂ ਸਮਿਆਂ ਤੋਂ ਵੇਲੇ ਗੁਰੂਆਂ ਦੇ ਗੁਰਪੁਰਬ, ਜੋੜ ਮੇਲੇ, ਉਹਨਾਂ ਦੇ ਜੀਵਨ ਤੋਂ ਸੇਧ ਲੈਣ ਵਾਸਤੇ, ਜੋ ਸਾਨੂੰ ਉਪਦੇਸ਼ ਦੇ ਕੇ ਗਏ ਆ, ਜੋ ਸਾਡੇ ਵਾਸਤੇ ਉਹਨਾਂ ਨੇ ਘਾਲਣਾ ਘਾਲੀਆਂ, ਉਹਨਾਂ ਨੂੰ ਯਾਦ ਕਰਨ ਵਾਸਤੇ, ਜਿਹੜੇ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਸਾਰੇ ਉਦਮ ਉਪਰਾਲੇ ਕੀਤੇ ਜਾਂਦੇ। ਇਸੇ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਹੜੇ ਪੰਥ ਦੇ ਵਿੱਚ ਕਿਸੇ ਪਹਿਚਾਣ ਦੇ ਮੁਥਾਜ ਨਹੀਂ, ਜਿਹੜੇ ਸਮੇਂ ਅਨੁਸਾਰ ਬਹੁਤ ਇੱਕ ਚਮਕਦੇ ਸਿਤਾਰੇ ਵਾਂਗ ਹੋਇਆ, ਤੇ ਉਸ ਵੇਲੇ ਉਹਨਾਂ ਨੇ ਬਹੁਤ ਵੱਡਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ ਹਰ ਇੱਕ ਪੰਥ ਦੇ ਉਸ ਸਮੇਂ ਦੇ ਮਸਲਿਆਂ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾ ਸਾਹਿਬ ਵਾਲੇ, ਜਿਨ੍ਹਾਂ ਨੇ ਉਹਨਾਂ ਦੀ ਡਿਊਟੀ ਲੱਗੀ ਲੰਗਰ ਦੀ ਤੇ ਲੰਗਰ ਵਿੱਚ ਉਹਨਾਂ ਦੀ ਸੇਵਾ ਲਾਈ ਗਈ
ਜੀ ਹੂੰ ਜੀ।
ਉਹ ਉੱਥੇ ਰਹਿ ਕੇ ਬਹੁਤ ਸਮਾਂ ਦਬਲਾਣ ਵਿਖੇ ਉਹਨਾਂ ਨੇ ਸੇਵਾ ਕੀਤੀ ਮਹਾਰਾਜ ਮਹਾਂਪੁਰਸ਼ਾਂ ਦੇ ਹੁਕਮ 'ਚ ਰਹਿ ਕੇ। ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਮਹਾਰਾਜ ਉੱਨੀ ਸੌ ਪਝੱਤਰ ਵਿੱਚ ਅਗਸਤ ਦੇ ਮਹੀਨੇ ਉਹਨਾਂ ਨੇ ਸਰੀਰ ਦਾ ਪਰਿਤਿਆਗ ਕੀਤਾ।
ਜੀ
ਤਾਂ ਫਿਰ ਬਾਬਾ ਕ੍ਰਿਸ਼ਨ ਸਿੰਘ ਮਹਾਰਾਜ ਦੇ ਹੁਕਮ 'ਚ ਰਹਿ ਕੇ ਉਹ ਸੇਵਾ ਕਰਦੇ ਰਹੇ। ਤਾਂ ਫਿਰ ਉਹ ਉੱਨੀ ਸੌ ਤਿਰਾਸੀ ਦੇ ਵਿੱਚ ਇਲਾਕੇ ਦੀ ਸੰਗਤ ਦੇ ਬੇਨਤੀ ਕਰਨ ਤੇ ਇਹ ਜਿਹੜਾ ਗੁਰਦੁਆਰਾ ਸਿੱਧਸਰ ਲਾਹੌਰਾ ਵਿਖੇ, ਇਹ ਇੱਥੇ ਇੱਕ ਬਾਬੇ ਸਿੱਧ ਦੀ ਜਗ੍ਹਾ ਸੀ ਜੋ ਖੈਰੇ ਗੋਦਾ ਸ਼ਹੀਦ, ਜਿਹਦਾ ਸੀਸ ਇੱਥੋਂ ਚਾਰ ਮੀਲ ਪਿੱਛੇ ਕੱਟਿਆ ਗਿਆ ਸੀ ਤੇ ਇੱਥੇ ਇਕੱਲੇ ਧੜ ਨਾਲ ਇੱਥੋਂ ਤੱਕ ਲੜਦੇ ਆਏ ਆ।
ਜੀ,
ਤੋਂ ਬਾਰਾਂ ਪਿੰਡ ਖੈਰੇ ਗੋ ਜਿਹੜੇ ਖਡੂਰ ਸਾਹਿਬ ਤੋਂ ਆਏ ਹੋਏ ਆ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਦੇ ਬਚਨਾਂ ਕਰਕੇ, ਤੇ ਬੜੇ ਚੜ੍ਹਦੀ ਕਲਾ ਵਿੱਚ ਨੇ ਸਾਰੇ ਪਰਿਵਾਰ। ਤਾਂ ਇੱਥੇ ਫਿਰ ਇਲਾਕੇ ਦੀ ਸੰਗਤ ਗਈ, ਇਸ ਇਲਾਕੇ ਦੇ ਪਤਵੰਤੇ ਸੱਜਣ, ਜਿਨ੍ਹਾਂ ਵਿੱਚ ਸਰਪੰਚ ਗੁਰਦੇਵ ਸਿੰਘ ਜੀ ਲੰਬੜਦਾਰ ਬਾਬੂ ਸਿੰਘ ਜੀ, ਸਰਦਾਰ ਦਲੀਪ ਸਿੰਘ ਜੀ, ਜੰਗ ਸਿੰਘ ਜੀ ਇਹ ਮੁਖੀ ਇਹ ਇਲਾਕ ਪਿੰਡਾਂ ਦੇ ਗਏ ਤੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਉਹ ਪਿੰਡਾਂ ਦਾ ਆਪਣਾ ਸਾਂਝਾ ਸਥਾਨ ਹੈ, ਕਿਉਂ ਨਾ ਤੁਸੀਂ ਜਾ ਕੇ ਉੱਥੇ ਸੇਵਾ ਸੰਭਾਲ ਕਰੋ।
ਜੀ, ਜੀ,
ਤਾਂ ਇੱਥੇ ਫਿਰ ਉੱਨੀ ਸੌ ਤਿਰਾਸੀ ਚ ਮਹਾਂਪੁਰਸ਼ ਆਏ
ਜੀ।
ਉਦੋਂ ਇੱਥੇ ਇੱਕ ਜਗ੍ਹਾ ਸੀ, ਛੋਟਾ ਜਿਹਾ ਦਰਬਾਰ ਸੀ ਤੇ ਕੀੜਿਆਂ ਦੇ ਭੌਣ, ਵੱਡਾ ਵੱਡਾ ਘਾਹ ਖੜਾ ਸੀਗਾ, ਇੱਕ ਵਿੱਚ ਬਿੱਡੀ ਲੱਗੀ ਹੋਈ ਸੀ ਖੂਹੀ। ਤਾਂ ਜਦੋਂ ਮਹਾਂਪੁਰਸ਼ ਆਏ, ਫਿਰ ਇੱਥੇ ਆ ਕੇ ਉਹਨਾਂ ਨੇ ਜੋ ਗੁਰੂ ਘਰ ਦੀ ਮਰਿਆਦਾ, ਸਵੇਰੇ ਸ਼ਾਮ ਕੀਰਤਨ, ਗੁਰੂ ਕਾ ਲੰਗਰ, ਕਥਾ ਕੀਰਤਨ, ਤੇ ਉਸ ਵੇਲੇ ਜਦੋਂ ਦੇਖਦੇ ਸੀ ਵੀ ਕਦੇ ਇੱਥੇ ਆ ਵੀ ਰੌਣਕਾਂ ਲੱਗਣਗੀਆਂ, ਜਿਹੜਾ ਅੱਜ ਆਪਾਂ ਦੇਖਦੇ ਹਾਂ ਕਿ ਬਹੁਤ ਵੱਡਾ ਇੱਕ ਸਥਾਨ ਬਣਿਆ।
ਬਿਲਕੁਲ
ਤਾਂ ਉਹਨਾਂ ਦਾ ਮਿਸ਼ਨ ਇਹੀ ਸੀਗਾ ਮਹਾਂਪੁਰਸ਼ਾਂ ਦਾ ਵੀ ਗੁਰੂ ਕੇ ਲੰਗਰ, ਆਪ ਖੇਤੀ ਕਰਨੀ, ਕਥਾ ਕੀਰਤਨ ਕਰਨਾ, ਅੰਮ੍ਰਿਤ ਛਕਾਉਣਾ। ਇੱਥੇ ਫਿਰ ਬਹੁਤ ਸਾਰੇ ਜਿਵੇਂ ਸਮੇਂ ਅਨੁਸਾਰ ਪਾਠੀ ਸਿੰਘ ਬਣੇ ਕੀਰਤਨੀਏ ਬਣੇ ਹੈ ਜੀ, ਤੇ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਸੀ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਇਆ ਗਿਆ।
ਜੀ,
ਤਾਂ ਮਹਾਂਪੁਰਸ਼ਾਂ ਨੇ ਇੱਕ ਸਕੂਲ ਤਿਆਰ ਜਿੱਥੇ ਐਜੂਕੇਸ਼ਨ ਵਾਸਤੇ, ਇੱਕ ਹਸਪੀਟਲ ਤੇ ਉਹ ਚੱਲ ਰਹੇ ਨੇ। ਤੇ
ਬਿਲਕੁਲ, ਜਿਹੜੇ ਸਮਾਗਮ ਨੇ ਪੱਚੀ, ਛੱਬੀ, ਸਤਾਈ ਜੂਨ ਦੇ, ਗਰਮੀ ਬਹੁਤ ਜ਼ਿਆਦਾ ਤੇ ਸੰਗਤ ਦੇ ਕਿੱਥੋਂ ਕਿੱਥੋਂ ਸੰਗਤ ਆ ਜਿਹੜੇ ਪਹੁੰਚਦੀ ਹੈ ਮਹਾਰਾਜ ਜੀ, ਕਿੰਨੇ ਕੀ ਕੀ ਪ੍ਰਬੰਧ ਨੇ ਜਿਹੜੇ ਸੰਗਤ ਦੇ ਲਈ ਕੀਤੇ ਗਏ ਨੇ, ਕੀ ਕੀ ਤਿੰਨ ਦਿਨ ਜਿਹੜੇ ਸਮਾਗਮ ਨੇ ਜਿਹੜੇ ਚੱਲਣੇ ਨੇ?
ਇਹ ਫਿਰ ਵੀਹ ਸਾਲ ਸੰਤ ਮਹਾਰਾਜ ਇੱਥੇ ਸਰੀਰ ਕਰਕੇ ਰਹੇ
ਜੀ
ਉੱਨੀ ਸੌ ਤਰਾਸੀ ਤੋਂ ਦੋ ਹਜ਼ਾਰ ਤਿੰਨ ਤੱਕ।
ਜੀ।
ਤਾਂ ਫਿਰ ਤਿੰਨ ਵਿੱਚ ਉਹਨਾਂ ਨੇ ਸਰੀਰ ਦਾ ਤਿਆਗ ਕੀਤਾ ਜੂਨ ਦੇ ਵਿੱਚ।
ਜੀ।
ਤਾਂ ਉਸ ਤੋਂ ਬਾਅਦ ਫਿਰ ਹਰੇਕ ਸਾਲ ਉਹਨਾਂ ਦੀ ਇੱਥੇ ਯਾਦ ਮਨਾਈ ਜਾਂਦੀ ਹੈ ਗੁਰਦੁਆਰਾ ਸਾਹਿਬ ਸਿੱਧਸਰ ਲਾਹੌਰਾ ਵਿਖੇ।
ਹੂੰ
ਭਾਵੇਂ ਤੁਹਾਡਾ ਗੱਲ ਠੀਕ ਹੈ, ਗਰਮੀ ਵੀ ਬਹੁਤ ਹੈ, ਬਾਕੀ ਕੰਮ ਦਾ ਵੀ ਤਾੜ ਹੈ, ਜੀਰੀ ਦੀ ਲੱਗ ਰਹੀ ਹੈ, ਪਰ ਜਿਨ੍ਹਾਂ ਸੰਗਤਾਂ ਦਾ ਪ੍ਰੇਮ ਹੈ ਉਹ ਕੋਈ ਉੱਤਰਾਂਚਲ ਤੋਂ, ਯੂਪੀ ਤੋਂ, ਇੰਗਲੈਂਡ ਤੋਂ ਸੰਗਤ ਆਈ ਹੋਈ ਹੈ, ਬਾਹਰਲੇ ਦੇਸ਼ਾਂ ਤੋਂ, ਹੁਣੀ ਉਹ ਪਰਿਵਾਰ ਅਮਰੀਕਾ ਵਾਲੇ ਬੈਠੇ ਸੀਗੇ।
ਹੂੰ ਹੂੰ ਜੀ।
ਅਤੇ ਉਹਦੇ ਵਾਸਤੇ ਫਿਰ ਜਿੱਡਾ ਵੱਡਾ ਸਮਾਗਮ ਉੱਡੇ ਪ੍ਰਬੰਧ ਤਾਂ ਮਾਨ ਸਾਹਿਬ ਕਰਨੇ ਪੈਂਦੇ ਆ।
ਕਰਨੇ ਪੈਂਦੇ ਨੇ।
ਅਤੇ ਜਿਵੇਂ ਸੰਗਤਾਂ ਦੇ ਰਹਿਣ ਵਾਸਤੇ ਕਮਰਿਆਂ ਦਾ ਸਾਰਾ ਪ੍ਰਬੰਧ, ਜਿਵੇਂ ਕੂਲਰ, ਏ ਸੀ ਲਾਉਣੇ, ਅਤੇ ਬਾਕੀ ਸੰਗਤ ਦੇ ਲੰਗਰ ਦਾ ਪ੍ਰਬੰਧ, ਬਾਕੀ ਜਿੰਨੇ ਮਹਾਂਪੁਰਸ਼ਾਂ ਨੇ ਕੀਰਤਨੀਆਂ ਢਾਡੀ ਨੇ ਉਹਨਾਂ ਨੂੰ ਪਹਿਲਾਂ ਨਿਮੰਤਰ ਦੇਣਾ, ਬੁਲਾਉਣਾ, ਅਤੇ ਸਮੇਂ ਸਾਰ ਉਹਨਾਂ ਨੇ ਆ ਕੇ ਸਤਾਈ ਤਰੀਕ ਨੂੰ ਸਾਰਿਆਂ ਨੇ ਸੰਗਤਾਂ ਨੂੰ ਕੀਰਤਨ ਕਥਾ ਤੋਂ ਨਿਹਾਲ ਕਰਨਾ।
ਜੀ। ਹੂੰ ਜੀ। ਹੂੰ
ਅਤੇ ਜਿੱਥੇ ਸਾਰੇ ਮਹਾਂਪੁਰਸ਼ਾਂ ਨੇ ਆਉਣਾ ਉੱਥੇ ਆਪਣੇ ਜਿਹੜੇ ਇਲਾਕੇ ਦੇ ਐਮ ਐਲ ਏ ਸਾਹਿਬ ਜਾਂ ਮੰਤਰੀ ਹੋਰ ਜਿੰਨੇ ਗੈਸਟ ਅਫਸਰ ਸਾਰਿਆਂ ਨੂੰ ਅਸੀਂ ਇਨਵਾਈਟ ਕੀਤਾ।
ਹੂੰ ਹੂੰ ਬਿਲਕੁਲ, ਇਸ ਸਥਾਨ ਦੀ ਸ਼ਰਧਾ ਬਹੁਤ ਆ, ਇਲਾਕੇ 'ਚ ਨਹੀਂ ਵਿਦੇਸ਼ਾਂ ਦੀ ਧਰਤੀ 'ਤੇ ਬਹੁਤ ਬਹੁਤ ਸ਼ਰਧਾ। ਤੁਸੀਂ ਵਿਦੇਸ਼ਾਂ ਦੀ ਧਰਤੀ 'ਤੇ ਸਿੱਖੀ ਪ੍ਰਚਾਰ ਕਰਨ ਲਈ ਜਾਂਦੇ ਹੋ, ਉੱਥੋਂ ਦੀ ਸੰਗਤ ਬਹੁਤ ਜ਼ਿਆਦਾ ਜੁੜੀ ਹੋਈ ਆ। ਇਸ ਤੋਂ ਇਲਾਵਾ ਹੋਰ ਵੀ ਸਮਾਗਮ ਨੇ ਜਿਹੜੇ ਇਸ ਸਥਾਨ 'ਤੇ ਕੀਤੇ ਜਾਂਦੇ ਨੇ, ਧਾਰਮਿਕ ਸਮਾਗਮ?
ਇਹ ਮਾਨ ਸਾਹਿਬ ਇਸ ਤਰ੍ਹਾਂ ਹਰ ਇੱਕ ਮਹੀਨੇ ਪੂਰਨਮਾਸ਼ੀ ਦਾ ਦੀਵਾਨ ਹੁੰਦਾ ਅਤੇ ਉੱਥੇ ਸਵੇਰੇ ਅੰਮ੍ਰਿਤ ਸੰਚਾਰ ਹੁੰਦਾ, ਫਿਰ ਦੀਵਾਨ ਸਜਾਏ ਜਾਂਦੇ ਆ।
ਹੂੰ ਹੂੰ
ਅਤੇ ਆਪਣੇ ਜਿਵੇਂ ਉਂਝ ਵੀ ਜਥੇ ਜਿੰਨੇ ਨੇ ਬਾਹਰ ਵਿਚਰ ਕੇ ਪ੍ਰਚਾਰ ਕਥਾ ਕੀਰਤਨ ਕਰਦੇ, ਅੰਮ੍ਰਿਤ ਛਕਾਉਂਦੇ ਆ, ਅਤੇ ਉਹ ਜਿੰਨੇ ਹੋਰ ਸਥਾਨ ਨੇ ਉੱਥੇ ਵੀ ਉਹ ਆਪੋ ਆਪਣੇ ਨਾਲ ਦੇਣਾ ਜੋੜ ਮੇਲਾ ਮਨਾਉਂਦੇ ਆ।
ਹੂੰ ਹੂੰ
ਹਾਂ, ਬਾਕੀ ਸਮੇਂ ਨਾਲ ਗੁਰਪੁਰਬ ਵੀ ਤਕਰੀਬਨ ਸਾਰੇ ਮਨਾਏ ਜਾਂਦੇ ਆ।
ਬਿਲਕੁਲ। ਜਥੇਦਾਰ ਸਾਹਿਬ, ਤੁਸੀਂ ਸਰਕਾਰੀ ਸਕੂਲ ਵੀ ਬਹੁਤ ਇਲਾਕੇ ਦੇ ਅਡੋਪਟ ਕੀਤੇ ਹੋਏ ਨੇ, ਸਮੇਂ-ਸਮੇਂ ਤੇ ਉਹ ਸਕੂਲਾਂ ਦੇ ਲਈ ਜੋ ਚੀਜ਼ਾਂ ਦੀ ਸਹੂਲਤ ਜੋ ਘਾਟ ਹੁੰਦੀ ਹੈ ਉਸ ਨੂੰ ਪੂਰਾ ਕਰਦੇ ਹੋ?
ਇਹ ਮੈਂ ਸਭ ਇਸ ਤਰ੍ਹਾਂ ਸੀ, ਸੰਤ ਮਹਾਰਾਜ ਨੇ ਉਸ ਵੇਲੇ ਸਕੂਲ ਬਣਾਏ ਸੀ ਬਾਬਾ ਈਸ਼ਰ ਸਿੰਘ ਮਹਾਰਾਜ, ਜਦੋਂ ਵਿੱਦਿਆ ਦੀ ਬੜੀ ਘਾਟ ਸੀ।
ਹੂੰ
ਤਾਂ ਜਿੱਥੇ ਗੁਰੂ ਮਹਾਰਾਜ ਦਾ ਹੁਕਮ ਹੈ, ਫੈਲੇ ਵਿੱਦਿਆ ਚਾਨਣ ਹੋਏ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਹੂੰ
ਇਹ ਜਿਹੜੀ ਸੰਗਤ ਦੀ ਮਾਇਆ ਜਾਂ ਸਾਡੇ ਕੋਲ ਆਉਂਦੀ ਹੈ, ਉਹਨੂੰ ਅਸੀਂ ਪਰਉਪਕਾਰ ਤੇ ਲਾਉਣ ਵਾਸਤੇ ਜਿਹੜੇ ਦਸ ਸਕੂਲ ਤੁਸੀਂ ਨਾਲ ਹੁਣ ਅਡੋਪਟ ਕੀਤੇ ਹੋਏ ਆ, ਸਮੇਂ ਸਮੇਂ ਅਨੁਸਾਰ ਜੋ ਲੋੜਾਂ ਹੁੰਦੀਆਂ ਉੱਥੇ ਦਿੱਤੀਆਂ ਜਾਂਦੀਆਂ।
ਹੂੰ
ਭਾਵੇਂ ਸਰਕਾਰਾਂ ਵੀ ਉੱਦਮ ਕਰਦੀਆਂ, ਪਰ ਅਸੀਂ ਆਪਣੇ ਅਨੁਸਾਰ ਜਿੰਨਾ ਕੁ ਗੁਰੂ ਮਹਾਰਾਜ ਕਰਾਉਂਦੇ ਅਸੀਂ ਨਾਲ ਉਹ ਕਰਦੇ ਹਾਂ ਜ਼ਰੂਰ।
ਬਿਲਕੁਲ। ਸਤਾਈ ਦੇ ਸਮਾਗਮ ਦੇ ਵਾਲੇ ਦਿਨ ਅੰਮ੍ਰਿਤ ਸੰਚਾਰ ਵੀ ਹੋਵੇਗਾ?
ਹਾਂਜੀ, ਉਹ ਸਵੇਰੇ ਆਸਾ ਦੀ ਵਾਰ ਤੋਂ ਬਾਅਦ ਕੀਰਤਨ ਸ਼ੁਰੂ ਹੋ ਜਾਂਦਾ, ਤਾਂ ਅੰਮ੍ਰਿਤ ਸੰਚਾਰ ਦਸ ਕੁ ਵਜੇ ਤਕਰੀਬਨ ਹੁੰਦਾ, ਅਤੇ ਜਿਹਦੇ ਨਾਲ ਮੈਡੀਕਲ ਕੈਂਪ
ਹੂੰ ਹੂੰ ਹੂੰ
ਖੂਨ ਦਾਨ ਕੈਂਪ, ਇਹ ਕੈਂਪ ਵੀ ਨਾਲ ਆਯੋਜਿਤ ਹੁੰਦੇ ਆ, ਹਰੇਕ ਸਾਲ ਹੀ ਹੁੰਦੇ ਆ।
ਹੂੰ
ਅਤੇ ਬਾਕੀ ਸਮੇਂ ਸਮੇਂ ਸਾਰ ਜਿੱਥੇ ਵੀ ਕੋਈ ਲੋੜਵੰਦ ਪਰਿਵਾਰਾਂ ਦੀ ਲੋੜਾਂ ਵੀ ਗੁਰੂ ਮਹਾਰਾਜ ਕਿਰਪਾ ਕਰਕੇ ਕਰਾਉਂਦੇ ਆ।
ਬਿਲਕੁਲ। ਕੋਈ ਸਿੱਖ ਵਿਦਵਾਨ, ਕੋਈ ਹੋਰ ਕੀਰਤਨੀਏ ਵੀ ਪਹੁੰਚ ਰਹੇ ਨੇ?
ਹਾਂ, ਜਿਵੇਂ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਅਤੇ ਕਥਾਵਾਚਕ ਹੋਰ ਆਪਣੇ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਹੋਰੀ ਅਤੇ ਮਹਾਂਪੁਰਸ਼ ਰੰਧਾਵੇ ਵਾਲੇ, ਰਤਵਾੜਾ ਸਾਹਿਬ ਵਾਲੇ, ਰਾੜਾ ਸਾਹਿਬ ਵਾਲੇ, ਤਕਰੀਬਨ ਸਾਰੇ ਮਹਾਂਪੁਰਸ਼ਾਂ ਨੂੰ ਅਸੀਂ ਬੇਨਤੀ ਕੀਤੀ ਹੈ ਅਤੇ ਸਾਰੇ ਹੀ ਆਉਂਦੇ ਆ।
ਹੂੰ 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 ਸਾਰੇ ਆਉਂਦੇ ਨੇ।
ਪ੍ਰੇਮ ਰੱਖਣ ਵਾਲੇ ਸਾਰੇ ਸਤਿਕਾਰਯੋਗ ਨੇ ਅਤੇ ਇਸ ਕਰਕੇ ਤਕਰੀਬਨ ਪ੍ਰਬੰਧ ਮੁਕੰਮਲ ਹੋ ਚੁੱਕੇ ਆ।
ਹੂੰ ਹੂੰ ਬਿਲਕੁਲ।
ਅਤੇ
ਵਹੀਕਲਾਂ ਦੇ ਲਈ ਵੀ ਅੱਠ ਤੋਂ ਦਸ ਏਕੜ ਰੱਖਣਾ ਪੈਂਦਾ ਕੋਈ ਟ੍ਰੈਫਿਕ ਨੂੰ ਦੇਖਦੇ।
ਆ ਮਾਨ ਸਾਹਿਬ, ਜਿੰਨੀ ਸੰਗਤ ਆਉਂਦੀ ਉਹਦੇ ਵਾਸਤੇ ਫਿਰ ਪਾਰਕਿੰਗ ਵਾਸਤੇ ਅਤੇ ਉਹ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ।
ਹੂੰ
ਉਹਦੇ ਵਿੱਚ ਅਸੀਂ ਜਿਵੇਂ ਆਪਣੇ ਮਹਿਕਮੇ ਨੂੰ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਵੀ ਆ ਕੇ ਸਾਡੇ ਨਾਲ ਇਹ ਸਾਡੀ ਸਹਾਇਤਾ ਕਰਨ ਟਰੈਫਿਕ ਦੇ ਕੰਟਰੋਲ ਵਾਸਤੇ, ਤਾਂ ਉਹਨਾਂ ਨੇ ਬੜਾ ਸਹਿਯੋਗ ਹੁੰਦਾ ਆਪਣੇ ਨਾਲ ਹਰ ਸਾਲ।
ਹੂੰ ਹੂੰ
ਅਤੇ ਬਾਕੀ।
ਹੂੰ ਬਿਲਕੁਲ ਆ ਬਿਲਕੁਲ। ਇਹ ਸਨ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੀ ਬਾਈਵੀਂ ਸਾਲਾਨਾ ਵਰਸੀ ਆ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਦੀ ਸ਼ਰਧਾ ਪੂਰਵਕ ਜਿਹੜੀ ਮਨਾਈ ਜਾਣੀ, ਉਹਨਾਂ ਨੇ ਸਾਰੀ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਆ। ਸਾਰੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਲਏ ਗਏ ਨੇ, ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਸੰਗਤ ਪਹੁੰਚ ਕੇ ਇਸ ਸਥਾਨ ਤੇ ਨਤਮਸਤਕ ਹੁੰਦੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।